ਸਤਿ ਸ਼੍ਰੀ ਅਕਾਲ, Punjab News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਸਿਰਫ ਭਾਰਤ 'ਚ ਬਣੇ ਉਤਪਾਦ ਹੀ ਖਰੀਦੋ, ਵਿਦੇਸ਼ਾਂ ਤੋਂ ਨਹੀਂ, ਕੇਂਦਰੀ ਮੰਤਰੀ ਅਮਿਤ ਸ਼ਾਹ ਦਾ ਜੀਐਸਟੀ ਦੇ ਉੱਤੇ ਵੱਡਾ ਬਿਆਨ। ਬਾਈ ਤੋਂ ਲਾਗੂ ਹੋਣਗੀਆਂ ਨਵੀਆਂ ਘਟੀਆਂ ਜੀਐਸਟੀ ਦਰਾਂ। ਹੜ੍ਹ ਪੀੜਤਾਂ ਦੇ ਲਈ ਮੁੱਖ ਮੰਤਰੀ ਮਾਨ ਦੇ ਵੱਲੋਂ ਨਵੇਂ ਮਿਸ਼ਨ ਦੀ ਸ਼ੁਰੂਆਤ, ਸ਼ੁਰੂ ਕੀਤਾ ਮਿਸ਼ਨ ਚੜ੍ਹਦੀ ਕਲਾ, ਪੰਜਾਬੀਆਂ ਨੂੰ ਕੀਤੀ ਖਾਸ ਅਪੀਲ। ਰਾਹੁਲ ਗਾਂਧੀ ਸਿਰੋਪਾਓ ਵਿਵਾਦ, ਸ਼੍ਰੋਮਣੀ ਕਮੇਟੀ ਨੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਨੂੰ ਕੀਤਾ ਸਸਪੈਂਡ, ਰਾਹੁਲ ਦੇ ਪੱਖ 'ਚ ਆਈ ਐਸਜੀਪੀਸੀ ਮੈਂਬਰ। ਪ੍ਰਧਾਨ ਐਡਵੋਕੇਟ ਹਰਜਿੰਦਰ ਧਾਮੀ ਤੇ ਚੁੱਕੇ ਗਏ ਸਵਾਲ, ਐਗਜ਼ੈਕਟਿਵ ਮੈਂਬਰ ਦਲਜੀਤ ਸਿੰਘ ਭਿੰਡਰ ਨੇ ਦਿੱਤਾ ਕਰਾਰਾ ਜਵਾਬ, ਵਿਰੋਧੀ ਤਾਕਤਾਂ ਨੂੰ ਗਲਤ ਬਿਆਨਬਾਜ਼ੀ ਨਾ ਕਰਨ ਦੀ ਨਸੀਹਤ। ਹੁਣ ਖਬਰਾਂ ਵਿਸਥਾਰ ਦੇ ਨਾਲ। ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪਚੱਤਰਵਾਂ ਜਨਮ ਦਿਨ ਹੈ। ਇਸ ਮੌਕੇ ਤੇ ਦੇਸ਼ ਭਰ ਦੇ ਵਿੱਚ ਕਈ ਸਮਾਗਮ ਆਯੋਜਿਤ ਕੀਤੇ ਗਏ। ਦਿੱਲੀ ਦੇ ਤਿਆਗ ਰਾਜ ਸਟੇਡੀਅਮ ਦੇ ਵਿੱਚ ਆਯੋਜਿਤ ਇੱਕ ਸਮਾਰੋਹ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪ੍ਰਸ਼ੰਸਾ ਕੀਤੀ ਤੇ ਕਾਂਗਰਸ ਪਾਰਟੀ ਦੀ ਤਿੱਖੀ ਆਲੋਚਨਾ ਕੀਤੀ। ਇਸ ਦੌਰਾਨ ਉਹਨਾਂ ਨੇ ਜੀਐਸਟੀ ਬਾਰੇ ਵੀ ਜਾਣਕਾਰੀ ਦਿੱਤੀ। ਕੇਂਦਰੀ ਗ੍ਰਹਿ ਮੰਤਰੀ ਨੇ ਆਪਣੇ ਬਿਆਨ 'ਚ ਜਾਣਕਾਰੀ ਦਿੱਤੀ ਹੈ ਕਿ ਤੁਹਾਡੇ ਦੁਆਰਾ ਵਰਤੀ ਜਾਣ ਵਾਲੀ ਹਰ ਚੀਜ਼ ਤੇ ਹੁਣ ਅਠਾਈ ਫੀਸਦੀ ਤੇ ਅਠਾਰਾਂ ਫੀਸਦੀ ਦੀ ਬਜਾਏ ਜ਼ੀਰੋ ਫੀਸਦੀ ਤੇ ਪੰਜ ਫੀਸਦੀ ਜੀਐਸਟੀ ਲੱਗੇਗਾ। ਅਮਿਤ ਸ਼ਾਹ ਨੇ ਆਖਿਆ, ਮੈਂ ਦਿੱਲੀ ਦੀਆਂ ਮਾਵਾਂ ਤੇ ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਉਹ ਘਰ ਰਹਿਣ ਤੇ ਬਾਈ ਸਤੰਬਰ ਤੋਂ ਜਿੰਨਾ ਹੋ ਸਕੇ ਖਰੀਦਦਾਰੀ ਸ਼ੁਰੂ ਕਰਨ। ਖੁੱਲ੍ਹ ਕੇ ਖਰੀਦਦਾਰੀ ਕਰੋ, ਪਰ ਸਿਰਫ ਭਾਰਤ 'ਚ ਬਣੇ ਸਮਾਨ ਖਰੀਦੋ, ਨਾ ਕਿ ਆਯਾਤ ਕੀਤੇ ਸਮਾਨ।
दिल्ली वालों, अभी अभी दीपावली आएगी, कुछ समय के बाद नवरात्रि आएगी, कुछ समय के बाद, पांच दिनों के बाद तैयारी रखना। आपके उपयोग की हर चीज पर अब अट्ठाईस और अठारह परसेंट की जगह शून्य और पांच प्रतिशत जीएसटी होने वाला है। मैं दिल्ली की माताओं बहनों को कहना चाहता हूं, घर में दादागिरी कर कर बाईस तारीख से और ज्यादा खरीदी करना शुरू करना है। मोदी जी ने तीन सौ पचानवे आम आदमी की उपयोग की चीजों को या तो उस पर जीरो टैक्स किया या तो उस पर पांच प्रतिशत किया है। मगर मेरा आग्रह है, चीजें जरूर खरीदना, धड़ल्ले से खरीदना, मगर वो ही चीज खरीदना जो भारत में बनी हुई है, स्वदेशी।
मित्रों, अब समय आ चुका है कि भारत के हर नागरिक ने ये संकल्प लेना पड़ेगा कि हम वही चीजों का उपयोग करेंगे जो हमारे देश की मिट्टी पर निर्मित हुई है। स्वदेशी चीजों का चलन बढ़ाना हम सबका स्वभाव बनना चाहिए, हम सबका संकल्प होना चाहिए, तभी जाकर समृद्ध भारत का संकल्प हम सब लोग।
ਕਾਬਿਲੇ ਗੌਰ ਹੈ ਕਿ ਨਵੀਆਂ ਘਟੀਆਂ ਜੀਐਸਟੀ ਦਰਾਂ ਬਾਈ ਸਤੰਬਰ ਤੋਂ ਲਾਗੂ ਹੋਣਗੀਆਂ। ਦੇਸ਼ ਵਾਸੀਆਂ ਨੂੰ ਸਵਦੇਸ਼ੀ ਉਤਪਾਦ ਖਰੀਦ ਕੇ ਇਸ ਦਾ ਫਾਇਦਾ ਉਠਾਉਣਾ ਚਾਹੀਦਾ ਹੈ। ਦੀਵਾਲੀ ਦੀਆਂ ਮੂਰਤੀਆਂ, ਸਜਾਵਟੀ ਸਮਾਨ, ਟੀਵੀ ਤੇ ਫਰਿੱਜ ਖਰੀਦਦੇ ਸਮੇਂ ਜਾਂਚ ਕਰੋ ਕਿ ਉਹ ਭਾਰਤ 'ਚ ਬਣੇ ਨੇ। ਹਰ ਦੁਕਾਨ ਤੇ ਇੱਕ ਬੋਰਡ ਹੋਣਾ ਚਾਹੀਦਾ ਹੈ ਜਿਸ ਤੇ ਲਿਖਿਆ ਹੋਵੇ, ਮਾਣ ਨਾਲ ਕਹੋ ਇਹ ਸਵਦੇਸ਼ੀ ਹੈ। ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰਾਜ ਸਰਕਾਰ ਨੂੰ ਇਸ ਉਦੇਸ਼ ਦੇ ਲਈ ਇੱਕ ਮੁਹਿੰਮ ਸ਼ੁਰੂ ਕਰਨ ਦੀ ਵੀ ਅਪੀਲ ਕੀਤੀ ਹੈ। ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ 'ਚ ਹੜ੍ਹ ਦੇ ਹਾਲਾਤਾਂ ਤੋਂ ਉੱਭਰਨ ਲਈ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕੀਤੀ ਹੈ। ਇਸ ਮਿਸ਼ਨ ਦੇ ਰਾਹੀਂ ਰਾਹਤ ਕਾਰਜਾਂ ਤੋਂ ਅੱਗੇ ਵਧ ਕੇ ਪੰਜਾਬ ਨੂੰ ਮੁੜ ਖੜਾ ਕਰਨ ਤੇ ਲੋਕਾਂ ਦੇ ਪੁਨਰਵਾਸ ਦੀ ਮੁਹਿੰਮ ਨੂੰ ਅੱਗੇ ਵਧਾਇਆ ਜਾਵੇਗਾ। ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਦੇ ਲਈ ਸਭ ਤੋਂ ਔਖੇ ਇਮਤਿਹਾਨ ਦੀ ਘੜੀ ਹੈ। ਉਹਨਾਂ ਨੇ ਪੰਜਾਬ ਨੂੰ ਮੁੜ ਪੈਰਾਂ ਤੇ ਖੜਾ ਕਰਨ ਵਾਸਤੇ ਸਮੂਹ ਪੰਜਾਬੀਆਂ ਨੂੰ ਸਾਥ ਦੇਣ ਦਾ ਸੱਦਾ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕੀਤੀ। ਸੀਐਮ ਨੇ ਆਖਿਆ ਕਿ ਪੰਜਾਬ 'ਚ ਆਇਆ ਹੜ੍ਹ ਹੁਣ ਤੱਕ ਦਾ ਸਭ ਤੋਂ ਵੱਧ ਭਿਆਨਕ ਹੜ੍ਹ ਹੈ। ਉਹਨਾਂ ਆਖਿਆ ਕਿ ਕਰੀਬ ਤੇਈ ਸੌ ਪਿੰਡ ਹੜ੍ਹਾਂ ਦੀ ਲਪੇਟ 'ਚ ਆ ਗਏ ਨੇ। ਇਹ ਵੀ ਕਿਹਾ ਕਿ ਪਾਣੀ ਨੇ ਸਿਰਫ ਕਹਿਰ ਨਹੀਂ ਢਾਇਆ, ਲੱਖਾਂ ਸੁਪਨੇ ਵੀ ਨਾਲ ਰੋੜ ਕੇ ਲੈ ਗਿਆ ਹੈ। ਹਸਪਤਾਲ, ਸਕੂਲ, ਕਾਲਜ ਤੇ ਲੋਕਾਂ ਦੇ ਘਰ ਢਹਿ ਢੇਰੀ ਹੋ ਗਏ ਨੇ। ਪੰਜਾਬ ਦੇ ਲੋਕ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਦੇ ਨਾਲ ਖੜੇ ਹੋ ਗਏ ਨੇ।
ਲੋਕ ਕਹਿੰਦੇ ਨੇ ਕਿ ਪੰਜਾਬ ਦੇ ਇਤਿਹਾਸ ਦਾ ਇਹ ਸਭ ਤੋਂ ਭਿਆਨਕ ਦੌਰ ਹੈ। ਮੈਂ ਕਹਿੰਦਾ ਕਿ ਪੰਜਾਬ ਲਈ ਸਭ ਤੋਂ ਔਖੇ ਇਮਤਿਹਾਨ ਦੀ ਘੜੀ ਵੀ ਹੈ, ਕਿਉਂਕਿ ਹਰ ਸੰਕਟ ਦੇ ਵਿੱਚ ਪੰਜਾਬ ਜਦੋਂ ਕਿਤੇ ਫਸਿਆ ਤਾਂ ਪੰਜਾਬ ਨੇ ਸਿਰ ਨਹੀਂ ਝੁਕਾਇਆ। ਪੰਜਾਬ ਸੰਕਟ ਦੇ ਸਾਹਮਣੇ ਹਿੱਕ ਤਾਣ ਕੇ ਖੜਦਾ, ਲੜਦਾ ਤੇ ਉਸ ਸੰਕਟ ਚੋਂ ਬਾਹਰ ਆ ਜਾਂਦਾ। ਸੰਕਟ ਪੰਜਾਬ ਸਾਹਮਣੇ ਛੋਟੇ ਪੈ ਜਾਂਦੇ ਨੇ। ਇਸ ਹੜ੍ਹ ਦੇ ਵਿੱਚ ਵੀ ਦੇਖਿਆ ਕਿਵੇਂ ਨੌਜਵਾਨ ਜਿਹੜੇ ਨੇ ਉਹ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਲੋਕਾਂ ਦੀਆਂ ਜਾਨਾਂ ਬਚਾ ਰਹੇ ਸੀ, ਕਿਵੇਂ ਗੁਰਦੁਆਰਾ ਸਾਹਿਬ ਦੇ, ਮੰਦਿਰਾਂ ਦੇ, ਹੋਰ ਧਾਰਮਿਕ ਸਥਾਨਾਂ ਦੇ ਦਰਵਾਜ਼ੇ ਲੋਕਾਂ ਦੀ ਮਦਦ ਵਾਸਤੇ ਖੁੱਲ੍ਹ ਰਹੇ ਸੀ, ਕਿਵੇਂ ਇੱਕ ਮਾਲਾ ਦੇ ਮਣਕਿਆਂ ਵਾਂਗੂ ਇੱਕ ਪਰਿਵਾਰ ਬਣ ਕੇ ਪੰਜਾਬੀ ਜਿਹੜੇ ਨੇ ਉਹ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਦੇ ਨਾਲ ਖੜੇ ਹੋ ਗਏ। ਇਹੀ ਸਾਡੀ ਵਿਲੱਖਣਤਾ ਹੈ, ਇਹੀ ਤਾਕਤ ਹੈ, ਇਹੀ ਸਾਨੂੰ ਦੁਨੀਆ ਤੋਂ ਅਲੱਗ ਕਰਦੀ ਹੈ। ਅੱਜ ਇਹ ਅਪੀਲ ਕਰਨੀ ਚਾਹੁੰਦਾ ਕਿ ਦੋਸਤੋ, ਹੁਣ ਰਾਹਤ ਦੇ ਕੰਮਾਂ ਤੋਂ ਅੱਗੇ ਵਧਣ ਦਾ ਸਮਾਂ ਆ ਗਿਆ। ਕਿਸਾਨਾਂ ਨੇ ਫਿਰ ਖੇਤੀ ਕਰਨੀ ਹੈ, ਬੱਚਿਆਂ ਨੇ ਫਿਰ ਸਕੂਲ ਜਾਣਾ ਹੈ, ਪਰਿਵਾਰਾਂ ਨੇ ਫਿਰ ਚੁੱਲ੍ਹੇ ਜਲਾਉਣੇ ਨੇ, ਘਰਾਂ ਨੇ ਫਿਰ ਦੁਬਾਰਾ ਬਸਣਾ ਹੈ। ਇਹਦੇ ਲਈ ਅਸੀਂ ਸ਼ੁਰੂ ਕਰ ਰਹੇ ਹਾਂ ਮਿਸ਼ਨ ਚੜ੍ਹਦੀ ਕਲਾ। ਚੜ੍ਹਦੀ ਕਲਾ ਦਾ ਮਤਲਬ ਹੈ ਹਰ ਔਖੇ ਤੋਂ ਔਖੇ ਟਾਈਮ ਦੇ ਵਿੱਚ ਬੁਲੰਦ ਹੌਸਲੇ ਨਾਲ ਖੜੇ ਰਹਿਣਾ, ਹਰ ਹਨੇਰੇ ਦੇ ਵਿੱਚ ਉਮੀਦਾਂ ਦੇ ਦੀਵੇ ਜਗਾਈ ਰੱਖਣਾ। ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ, ਤਾਂ ਕਿ ਪੰਜਾਬ ਦੁਬਾਰਾ ਖੜਾ ਹੋ ਕੇ ਸੰਕਟ ਚੋਂ ਦੇਸ਼ ਨੂੰ ਲੀਡ ਕਰ ਸਕੇ।
ਕਾਬਿਲੇ ਗੌਰ ਹੈ ਕਿ ਇਹਨਾਂ ਹੜ੍ਹਾਂ ਦੇ ਦੌਰਾਨ ਪੰਜਾਬ ਦੇ ਵਿੱਚ ਸੱਤ ਲੱਖ ਲੋਕ ਬੇਘਰ ਹੋ ਗਏ ਨੇ ਤੇ ਵੀਹ ਲੱਖ ਦੇ ਕਰੀਬ ਲੋਕ ਪ੍ਰਭਾਵਿਤ ਹੋ ਗਏ ਨੇ। ਇਸ ਦੇ ਨਾਲ ਹੀ ਬੱਤੀ ਸੌ ਸਕੂਲ ਖੰਡਰ ਬਣ ਗਏ, ਛਪੰਜਾ ਜਾਨਾਂ ਚਲੀਆਂ ਗਈਆਂ ਤੇ ਪਚਾਸੀ ਸੌ ਕਿਲੋਮੀਟਰ ਸੜਕਾਂ ਬਰਬਾਦ ਹੋ ਗਈਆਂ। ਇਸੇ ਤਰ੍ਹਾਂ ਪੱਚੀ ਸੌ ਪੁਲ ਟੁੱਟ ਗਏ ਨੇ ਤੇ ਚੌਦਾਂ ਸੌ ਕਲੀਨਿਕ ਤੇ ਹੋਰ ਸਰਕਾਰੀ ਇਮਾਰਤਾਂ ਵੀ ਖੰਡਰ ਬਣ ਗਈਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਮੁੱਢਲੇ ਅਨੁਮਾਨ ਦੱਸਦੇ ਨੇ ਤੇਰਾਂ ਹਜ਼ਾਰ ਕਰੋੜ ਰੁਪਏ ਦੇ ਕਰੀਬ ਨੁਕਸਾਨ ਹੋਇਆ ਹੈ। ਤੇ ਉਧਰ ਰਾਹੁਲ ਗਾਂਧੀ ਨੂੰ ਸਿਰਪਾਓ ਦੇਣ ਦਾ ਮਾਮਲਾ ਇਸ ਵੇਲੇ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਹੈ। ਇਸ ਤੋਂ ਬਾਅਦ ਐਸਜੀਪੀਸੀ ਦੇ ਵੱਲੋਂ ਹੁਣ ਸਖਤ ਕਾਰਵਾਈ ਕੀਤੀ ਗਈ ਹੈ। ਸ਼੍ਰੋਮਣੀ ਕਮੇਟੀ ਨੇ ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਦੇ ਮੈਨੇਜਰ ਨੂੰ ਸਸਪੈਂਡ ਕਰ ਦਿੱਤਾ। ਹਾਲਾਂਕਿ ਇਸ ਤੋਂ ਬਾਅਦ ਇੱਕ ਐਸਜੀਪੀਸੀ ਦੀ ਮੈਂਬਰ ਰਾਹੁਲ ਗਾਂਧੀ ਦੇ ਹੱਕ ਦੇ ਵਿੱਚ ਖੜੀ ਨਜ਼ਰ ਆਈ ਹੈ। ਬੀਤੇ ਦਿਨੀ ਕਾਂਗਰਸੀ ਸਾਂਸਦ ਰਾਹੁਲ ਗਾਂਧੀ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਪਹੁੰਚੇ ਸਨ। ਇਸ ਦੌਰਾਨ ਉਹਨਾਂ ਨੂੰ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ 'ਚ ਸਿਰੋਪਾਓ ਪਹਿਨਾ ਕੇ ਸਨਮਾਨਿਤ ਕੀਤਾ ਗਿਆ। ਰਾਹੁਲ ਗਾਂਧੀ ਨੂੰ ਸਿਰੋਪਾਓ ਦੇਣ ਤੋਂ ਬਾਅਦ ਵਿਵਾਦ ਖੜਾ ਹੋ ਗਿਆ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਣੇ ਹੋਰ ਵੀ ਸਿੱਖ ਜਥੇਬੰਦੀਆਂ ਨੇ ਇਸ ਤੇ ਇਤਰਾਜ਼ ਜਤਾਇਆ ਸੀ। ਮਾਮਲੇ 'ਚ ਐਸਜੀਪੀਸੀ ਨੇ ਕਾਰਵਾਈ ਕਰਨ ਦੀ ਗੱਲ ਵੀ ਆਖੀ ਸੀ। ਐਸਜੀਪੀਸੀ ਨੇ ਜਾਂਚ ਕਮੇਟੀ ਬਣਾਈ ਤੇ ਇਸ ਮਾਮਲੇ 'ਚ ਜਾਂਚ ਕਮੇਟੀ ਅੱਜ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਰਿਪੋਰਟ ਸੌਂਪ ਸਕਦੀ ਹੈ। ਦੂਜੇ ਪਾਸੇ ਜਾਣਕਾਰੀ ਮਿਲੀ ਹੈ ਕਿ ਗੁਰਦੁਆਰਾ ਸਾਹਿਬ ਦੇ ਮੈਨੇਜਰ, ਹੈੱਡ ਗ੍ਰੰਥੀ ਤੇ ਮੁੱਖ ਸੇਵਾਦਾਰ ਸਣੇ ਇੱਕ ਕਰਮਚਾਰੀ ਨੂੰ ਇਸ ਮਾਮਲੇ 'ਚ ਦੋਸ਼ੀ ਪਾਇਆ ਗਿਆ ਹੈ, ਜਿਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਜੀ ਦੇ ਮੈਨੇਜਰ ਨੂੰ ਸਸਪੈਂਡ ਕਰ ਦਿੱਤਾ ਹੈ। ਦਰਅਸਲ ਐਸਜੀਪੀਸੀ ਦੇ ਮੈਂਬਰ ਕਿਰਨਜੀਤ ਕੌਰ ਨੇ ਸੋਸ਼ਲ ਮੀਡੀਆ ਤੇ ਲਿਖਿਆ ਹੈ, ਮੇਰੀ ਗੱਲ ਬੜੇ ਲੋਕਾਂ ਨੂੰ ਚੰਗੀ ਨਹੀਂ ਲੱਗਣੀ, ਪਰ ਮੈਂ ਕਰਨਾ ਚਾਹੁੰਦੀ ਹਾਂ। ਜੇ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਕੌਮ ਨੇ ਬਖਸ਼ਿਆ ਨਹੀਂ, ਹਿਸਾਬ ਬਰਾਬਰ। ਉਸ ਦੇ ਪੋਤੇ ਦਾ ਕੀ ਦੋਸ਼ ਜੋ ਆਪ ਉਸ ਵਕਤ ਬੱਚਾ ਸੀ। ਰਾਹੁਲ ਗਾਂਧੀ ਇੱਕ ਨਿਮਾਣੇ ਬੰਦੇ ਵਾਂਗੂ ਕਈ ਵਾਰ ਦਰਬਾਰ ਸਾਹਿਬ ਆਇਆ ਤੇ ਉਸਨੇ ਸਿੱਖਾਂ ਖਿਲਾਫ ਕੋਈ ਗੱਲ ਨਹੀਂ ਕੀਤੀ, ਇਸ ਲਈ ਦਾਦੀ ਦੇ ਗੁਨਾਹਾਂ ਲਈ ਉਹ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ। ਹੁਣ ਵੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਰਿਪੋਰਟ ਮਿਲਣ ਤੋਂ ਬਾਅਦ ਐਸਜੀਪੀਸੀ ਦੇ ਵੱਲੋਂ ਕੀ ਵੱਡੀ ਕਾਰਵਾਈ ਕੀਤੀ ਜਾਂਦੀ ਹੈ। ਤੇ ਦੂਜੇ ਪਾਸੇ ਐਸਜੀਪੀਸੀ ਦੇ ਐਗਜ਼ੈਕਟਿਵ ਮੈਂਬਰ ਦਲਜੀਤ ਸਿੰਘ ਭਿੰਡਰ ਨੇ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਸਵਾਲ ਚੁੱਕਣ ਵਾਲਿਆਂ ਨੂੰ ਕਰਾਰਾ ਜਵਾਬ ਦਿੱਤਾ ਹੈ। ਇਸ ਦੌਰਾਨ ਉਹਨਾਂ ਨੇ ਪੰਥ ਵਿਰੋਧੀ ਤਾਕਤਾਂ ਨੂੰ ਗਲਤ ਬਿਆਨਬਾਜ਼ੀ ਕਰਨ ਤੋਂ ਗੁਰੇਜ਼ ਕਰਨ ਦੀ ਨਸੀਹਤ ਦਿੱਤੀ ਹੈ। ਹਿਮਾਚਲ ਪ੍ਰਦੇਸ਼ ਤੋਂ ਐਸਜੀਪੀਸੀ ਦੇ ਐਗਜ਼ੈਕਟਿਵ ਮੈਂਬਰ ਦਲਜੀਤ ਸਿੰਘ ਭਿੰਡਰ ਨੇ ਆਖਿਆ ਹੈ ਕਿ ਜੋ ਲੋਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਸਵਾਲ ਚੁੱਕ ਰਹੇ ਨੇ ਕਿ ਐਸਜੀਪੀਸੀ ਦਾ ਪੈਸਾ ਅਕਾਲੀ ਲੀਡਰਾਂ ਵੱਲੋਂ ਵੰਡਿਆ ਜਾ ਰਿਹਾ ਹੈ, ਉਹ ਬਿਲਕੁਲ ਗਲਤ ਹੈ। ਉਹਨਾਂ ਨੇ ਪ੍ਰਧਾਨ ਧਾਮੀ ਦੇ ਕਾਰਜਾਂ ਦੀ ਸ਼ਲਾਘਾ ਕੀਤੀ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਹੀ ਨੇਕ, ਇਮਾਨਦਾਰ, ਚੜ੍ਹਦੀ ਕਲਾ ਵਾਲੇ ਸਾਡੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਦੇ ਕਿਰਦਾਰ ਦੇ ਉੱਤੇ ਉਂਗਲ ਚੁੱਕਣ ਦਾ ਯਤਨ ਕੀਤਾ ਗਿਆ। ਐਵੇਂ ਦੇ ਲੋਕ ਧਾਮੀ ਸਾਹਿਬ ਵਰਗੇ ਬਹੁਤ ਰੇਅਰ ਮਿਲਦੇ ਨੇ, ਜਿਨ੍ਹਾਂ ਦੀ ਕਥਨੀ ਤੇ ਕਰਨੀ ਇਕਸਾਰ ਹੁੰਦੀ ਹੈ। ਮੈਂ ਜਿੱਥੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦਾ ਧੰਨਵਾਦ ਕਰਦਾ ਹਾਂ, ਉੱਥੇ ਹੀ ਸਾਰੀ ਐਗਜ਼ੈਕਟਿਵ ਦਾ ਵੀ ਧੰਨਵਾਦ ਕਰਦਾ ਵੀ ਉਹਨਾਂ ਨੇ ਪਿਛਲੇ ਦਿਨੀ ਜਿਹੜੀ ਗਿਆਰਾਂ ਤਰੀਕ ਨੂੰ ਮੀਟਿੰਗ ਹੋਈ, ਉਹਦੇ ਵਿੱਚ ਵੀਹ ਕਰੋੜ ਰੁਪਈਆ ਹੜ੍ਹ ਮਾਰੇ ਲੋਕਾਂ ਦੇ ਲਈ ਰਾਖਵੇਂ ਕੀਤੇ। ਜਦੋਂ ਕਿਸੇ ਕਿਸਾਨ ਦੀ ਫਸਲ ਤਿਆਰ ਹੋ ਕੇ ਵੱਢੀ ਜਾਂਦੀ ਹੈ, ਬੌਲ ਲੱਗਦਾ ਹੈ, ਸਭ ਤੋਂ ਪਹਿਲਾਂ ਉਹ ਗੁਰੂ ਘਰ ਲਈ ਬੋਰੀਆਂ ਭਰ ਕੇ ਰੱਖਦਾ ਹੈ ਤੇ ਉਦੋਂ ਮਗਰੋਂ ਆਪਣਾ ਖਾਣ ਪੀਣ ਦਾ ਪ੍ਰਬੰਧ ਕਰਦਾ।
ਐਸਜੀਪੀਸੀ ਦੇ ਐਗਜ਼ੈਕਟਿਵ ਮੈਂਬਰ ਦਲਜੀਤ ਸਿੰਘ ਭਿੰਡਰ ਮੁਤਾਬਿਕ ਐਸਜੀਪੀਸੀ ਹੜ੍ਹ ਪੀੜਤਾਂ ਦੀ ਹਰ ਸੰਭਵ ਮਦਦ ਲਈ ਤਿਆਰ ਹੈ। ਉਹਨਾਂ ਆਖਿਆ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਜੇਕਰ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਵੀਹ ਕਰੋੜ ਰੁਪਏ ਤੋਂ ਵੱਧ ਪੈਸੇ ਵੀ ਖਰਚਣੇ ਪਏ ਤਾਂ ਉਹ ਵੀ ਖਰਚੇ ਜਾਣਗੇ। ਉਧਰ ਸ਼ਰਧਾਲੂਆਂ ਦੇ ਲਈ ਸ੍ਰੀ ਕਰਤਾਰਪੁਰ ਸਾਹਿਬ ਲਾਂਘਾ ਛੇਤੀ ਖੁੱਲਣ ਦੇ ਹਾਲੇ ਕੋਈ ਅਸਾਰ ਨਜ਼ਰ ਨਹੀਂ ਆ ਰਹੇ। ਲਾਂਘਾ ਆਪਰੇਸ਼ਨ ਸਿੰਦੂਰ ਕਰਕੇ ਸੱਤ ਮਈ ਤੋਂ ਬੰਦ ਪਿਆ ਹੋਇਆ ਹੈ। ਯਾਤਰੀਆਂ ਦੇ ਲਈ ਬਣਾਇਆ ਟਰਮੀਨਲ ਬੁੱਧਵਾਰ ਨੂੰ ਭਾਵੇਂ ਖੋਲ੍ਹ ਦਿੱਤਾ ਗਿਆ ਹੈ, ਪਰ ਆਮ ਸੈਲਾਨੀ ਹੁਣ ਇੱਥੇ ਆ ਸਕਦੇ ਨੇ, ਪਰ ਉਹ ਪਾਕਿਸਤਾਨ ਦੇ ਵਿੱਚ ਸਥਿਤ ਸ੍ਰੀ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਨਹੀਂ ਜਾ ਸਕਦੇ। ਦਰਅਸਲ ਛੱਬੀ ਅਗਸਤ ਨੂੰ ਰਾਵੀ ਦਰਿਆ ਨੇ ਇੱਥੇ ਕਹਿਰ ਮਚਾ ਦਿੱਤਾ ਸੀ। Land Port Authority of India ਦੇ ਵੱਲੋਂ ਯਾਤਰੀਆਂ ਦੇ ਲਈ ਤਿੰਨ ਸੌ ਕਰੋੜ ਰੁਪਏ ਦੀ ਲਾਗਤ ਨਾਲ ਬਣਾਏ ਟਰਮੀਨਲ ਦਰਸ਼ਨ ਸਥਲ ਨੂੰ ਡਾਢਾ ਨੁਕਸਾਨ ਪਹੁੰਚਿਆ ਹੈ। ਕੌਮਾਂਤਰੀ ਸਰਹੱਦ ਤੇ ਮੌਜੂਦਾ ਡਿਫੈਂਸ ਧੂਸੀ ਬੰਦ ਦੇ ਵਿੱਚ ਵੀ ਦੋ ਸੌ ਮੀਟਰ ਪਾੜ ਪੈ ਗਿਆ ਸੀ। ਉਧਰ ਪਾਕਿਸਤਾਨੀ ਇਲਾਕੇ 'ਚ ਮੌਜੂਦ ਲਾਂਘੇ ਵਾਲੀ ਸੜਕ ਦਾ ਵੱਡਾ ਹਿੱਸਾ ਹੜ੍ਹਾਂ 'ਚ ਵਹਿ ਚੁੱਕਾ ਹੈ। ਇਸ ਤੋਂ ਇਲਾਵਾ ਭਾਰਤ ਤੇ ਪਾਕਿਸਤਾਨ ਦੇ ਦੋਵੇਂ ਪਾਸੇ ਜ਼ੀਰੋ ਲਾਈਨ ਤੇ ਬਣੇ ਦੋਵੇਂ ਗੇਟ ਵੀ ਵਹਿ ਚੁੱਕੇ ਨੇ। ਦਰਸ਼ਨ ਸਥਲ ਉੱਤੇ ਵੱਡੇ ਪਾੜ ਪਏ ਹੋਏ ਨੇ, ਜਿੱਥੇ ਸ਼ਿਲਾਵਾਂ ਭਾਵ ਪੱਥਰਾਂ ਉੱਤੇ ਗੁਰਬਾਣੀ ਦੇ ਸ਼ਲੋਕ ਉਕਰੇ ਹੋਏ ਸਨ। ਦਸ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਨੇ ਤੇ ਮਹਾਰਾਜਾ ਰਣਜੀਤ ਸਿੰਘ ਦੇ ਚਿੱਤਰ ਉਕੇਰੇ ਗਏ ਨੇ। ਹਾਲੇ ਨੇੜਲੇ ਭਵਿੱਖ ਦੇ ਵਿੱਚ ਲਾਂਘਾ ਖੁੱਲਣ ਦੇ ਕਿਤੇ ਕੋਈ ਅਸਾਰ ਨਹੀਂ ਜਾਪਦੇ, ਪਰ ਅੱਜ ਯਾਤਰੀਆਂ ਲਈ ਇੱਕ ਅਜੂਬੇ ਵਾਂਗ ਬਣਾਇਆ ਗਿਆ ਟਰਮੀਨਲ ਖੋਲ੍ਹ ਦਿੱਤਾ ਗਿਆ ਹੈ। ਲੱਖਾਂ ਸ਼ਰਧਾਲੂ ਸ੍ਰੀ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਜਾਣ ਨੂੰ ਤਰਸ ਰਹੇ ਨੇ। ਉਹਨਾਂ ਨੂੰ ਹਾਲੇ ਕੁਝ ਸਮਾਂ ਹੋਰ ਉਡੀਕ ਕਰਨੀ ਪਵੇਗੀ। ਜਿੱਥੇ ਦੂਰਬੀਨਾਂ ਰਾਹੀਂ ਗੁਰੂ ਘਰ ਨੂੰ ਦੂਰੋਂ ਵੇਖਿਆ ਜਾ ਸਕਦਾ ਸੀ, ਉਹ ਸਾਰਾ ਖੇਤਰ ਟੁੱਟ ਭੱਜ ਚੁੱਕਾ ਹੈ। ਇਸ ਦੌਰਾਨ ਭਾਰਤ ਤੇ ਪਾਕਿਸਤਾਨ ਦੀ ਕੌਮਾਂਤਰੀ ਸਰਹੱਦ ਦੇ ਨਾਲ-ਨਾਲ ਵਹਿੰਦੇ ਰਾਵੀ ਦਰਿਆ ਦੇ ਤੇਜ਼ ਵੇਗ ਵਾਲੇ ਪਾਣੀ ਦੇ ਡੇਰਾ ਬਾਬਾ ਨਾਨਕ ਨੇੜੇ ਟੁੱਟੇ ਡਿਫੈਂਸ ਧੂਸੀ ਬੰਦ ਦੀ ਮੁਰੰਮਤ ਤੇਜ਼ੀ ਨਾਲ ਕੀਤੀ ਜਾ ਰਹੀ ਹੈ। ਇੱਥੇ ਹਰ ਪਾਸੇ ਬੀਐਸਐਫ ਦੇ ਹਥਿਆਰਬੰਦ ਜਵਾਨ ਤਾਇਨਾਤ ਨੇ। ਇਸ ਬੰਦ ਤੋਂ ਪਾਕਿਸਤਾਨ ਦਾ ਇਤਿਹਾਸਕ ਪਿੰਡ ਸ੍ਰੀ ਕਰਤਾਰਪੁਰ ਸਾਹਿਬ ਸਿਰਫ ਚਾਰ ਕਿਲੋਮੀਟਰ ਦੀ ਦੂਰੀ ਤੇ ਹੈ।
ਜਦਕਿ ਭਾਰਤ ਪਾਕਿਸਤਾਨ ਸਰਹੱਦ ਸਿਰਫ ਕੁਝ ਹੀ ਮੀਟਰਾਂ ਦੀ ਦੂਰੀ ਤੇ ਹੈ। ਹਾਲੀਆ ਹੜ੍ਹਾਂ ਦੌਰਾਨ ਇਸ ਬੰਨ੍ਹ 'ਚ ਦੋ ਸੌ ਮੀਟਰ ਲੰਮਾ ਪਾੜ ਪੈ ਗਿਆ ਸੀ। ਹੜ੍ਹਾਂ ਦੌਰਾਨ ਹੀ ਇਲਾਕੇ ਦੇ ਖੇਤਾਂ ਦੇ ਵਿੱਚ ਪੰਜ ਪੰਜ ਫੁੱਟ ਤੱਕ ਰੇਤਾ ਵੀ ਚੜ੍ਹ ਗਿਆ ਹੈ। ਟੁੱਟੇ ਧੂਸੀ ਬੰਨ੍ਹ ਨੂੰ ਪੂਰਨ ਦੇ ਲਈ ਭਾਵੇਂ ਕਈ ਸਿੱਖ ਧਾਰਮਿਕ ਜਥੇਬੰਦੀਆਂ ਦੇ ਅਹੁਦੇਦਾਰ ਤੇ ਵਲੰਟੀਅਰ ਪੁੱਜੇ ਸਨ, ਪਰ ਮਾਮਲਾ ਰੱਖਿਆ ਵਿਭਾਗ ਦੇ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ ਗਈ। ਬੀਐਸਐਫ ਦੇ ਵੱਲੋਂ ਸਰਹੱਦ ਤੇ ਚੌਕਸੀ ਨੂੰ ਵਧਾਉਂਦਿਆਂ ਬੰਨ੍ਹ ਬਣਾਉਣ ਦੇ ਲਈ ਸਰਹੱਦ ਤੇ ਜਾਣ ਵਾਲੇ ਹਰੇਕ ਟਰੈਕਟਰ ਡਰਾਈਵਰ, ਜੇਸੀਬੀ ਡਰਾਈਵਰ ਤੋਂ ਇਲਾਵਾ ਹਰੇਕ ਵਿਅਕਤੀ ਦਾ ਆਧਾਰ ਕਾਰਡ ਚੈੱਕ ਕਰਕੇ ਹੀ ਸਰਹੱਦ ਤੇ ਬਣੀ ਡਿਫੈਂਸ ਧੂਸੀ ਤੇ ਭੇਜਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਬੰਨ੍ਹ ਬਣਾਉਣ ਦੇ ਲਈ ਪੈਸੇਂਜਰ ਟਰਮੀਨਲ ਤੇ ਸੁੱਟੀ ਜਾ ਰਹੀ ਮਿੱਟੀ ਤੇ ਇਸ ਤੋਂ ਬਾਅਦ ਡਿਫੈਂਸ ਧੂਸੀ ਤੇ ਟਰਾਲੀ ਟਰੈਕਟਰਾਂ ਦੇ ਨਾਲ ਲਿਜਾਈ ਜਾ ਰਹੀ ਮਿੱਟੀ ਦੇ ਨਾਲ-ਨਾਲ ਬੀਐਸਐਫ ਦੇ ਜਵਾਨ ਚੱਪੇ-ਚੱਪੇ ਤੇ ਚੌਕਸ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਸਰਹੱਦ ਦੀ ਸੁਰੱਖਿਆ ਦੇ ਮੱਦੇਨਜ਼ਰ ਬਣਾਏ ਜਾ ਰਹੇ ਡਿਫੈਂਸ ਧੂਸੀ ਬੰਨ੍ਹ ਤੇ ਜਾਣ ਵਾਲੇ ਆਮ ਲੋਕਾਂ ਤੇ ਪੂਰੀ ਤਰ੍ਹਾਂ ਪਾਬੰਦੀ ਲਗਾਈ ਹੋਈ ਹੈ, ਪਰ ਬੰਨ੍ਹ ਦੇ ਨਾਲ ਲੱਗਦੇ ਖੇਤਾਂ 'ਚ ਪਏ ਪਾੜ ਨੂੰ ਪੂਰਨ ਲਈ ਆਮ ਲੋਕਾਂ ਦੀ ਮਦਦ ਲਈ ਜਾ ਰਹੀ ਹੈ। ਪੰਜਾਬ 'ਚ ਹੜ੍ਹਾਂ ਤੋਂ ਬਾਅਦ ਹੁਣ ਝੋਨੇ ਦੀ ਕਟਾਈ ਦਾ ਸਮਾਂ ਆ ਗਿਆ ਹੈ। ਰਾਹਤ ਕਾਰਜ ਜਾਰੀ ਨੇ, ਜਦਕਿ ਵਿਭਾਗੀ ਅਧਿਕਾਰੀ ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਲਈ ਪ੍ਰਬੰਧ ਵੀ ਕਰ ਰਹੇ ਨੇ ਤਾਂ ਜੋ ਹੜ੍ਹਾਂ ਦੌਰਾਨ ਕਿਸਾਨਾਂ ਨੂੰ ਕੋਈ ਮੁਸ਼ਕਲ ਨਾ ਆਵੇ। ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਅੱਜ ਭੋਗਪੁਰ ਮੰਡੀ ਦਾ ਦੌਰਾ ਕਰਕੇ ਝੋਨੇ ਦੀ ਖਰੀਦ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਪਨਗ੍ਰੇਨ, ਪਨਸਪ, ਮਾਰਕਫੈਡ, ਐਫਸੀਆਈ ਅਤੇ ਹੋਰ ਏਜੰਸੀਆਂ ਨੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਪੰਜਾਬ 'ਚ ਝੋਨੇ ਦੀ ਖਰੀਦ ਸ਼ੁਰੂ ਹੋ ਗਈ ਹੈ। ਸਰਕਲ ਇੰਚਾਰਜ ਪਵਨ ਟੀਨੂ, ਐਸਡੀਐਮ ਤੇ ਹੋਰ ਅਧਿਕਾਰੀ ਮੰਡੀ 'ਚ ਪਹੁੰਚੇ ਨੇ। ਉਹਨਾਂ ਆਖਿਆ ਹੈ ਕਿ ਕਿਸਾਨਾਂ ਨੇ ਬਹੁਤ ਮਿਹਨਤ ਦੇ ਨਾਲ ਫਸਲ ਬੀਜੀ ਹੈ। ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਕਿਸਾਨਾਂ ਦੇ ਨਾਲ ਕੀਤੇ ਆਪਣੇ ਵਾਅਦੇ ਪੂਰੇ ਕਰ ਰਹੀ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਝੋਨੇ ਦੀ ਖਰੀਦ ਸ਼ੁਰੂ ਹੋ ਗਈ। ਹੜ੍ਹਾਂ ਦੀ ਸਥਿਤੀ ਤੇ ਕਾਬੂ ਪਾਉਣ ਤੋਂ ਬਾਅਦ ਕਿਸਾਨਾਂ ਦੇ ਝੋਨੇ ਦਾ ਹਰ ਦਾਣਾ ਪੰਜਾਬ ਦੀਆਂ ਮੰਡੀਆਂ 'ਚੋਂ ਚੁੱਕਿਆ ਜਾਵੇਗਾ। ਉਹਨਾਂ ਦੱਸਿਆ ਹੈ ਕਿ ਘੱਟੋ ਘੱਟ ਸਮਰਥਨ ਮੁੱਲ ਦਰ ਤੇਈ ਸੌ ਉਨਾਨਵੇਂ ਰੁਪਏ ਨਿਰਧਾਰਿਤ ਕੀਤੀ ਗਈ ਹੈ।
ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਜਿਹੜਾ ਪੰਜਾਬ ਦੇ ਕਿਸਾਨਾਂ ਦੇ ਨਾਲ ਵਾਅਦਾ ਕਿ ਪੰਜਾਬ ਦੇ ਕਿਸਾਨਾਂ ਦੀ ਬੜੀ ਮਿਹਨਤਾਂ ਦੇ ਨਾਲ ਪਾਲੀ ਹੋਈ ਫਸਲ ਹਰ ਸਾਲ ਅਸੀਂ ਆਪਣੇ ਉਹਨੂੰ ਜਿੱਦਾਂ ਕਹਿ ਸਕਦੇ ਹਾਂ ਵੀ ਪੂਰੀ ਤਨਦੇਹੀ ਦੇ ਨਾਲ ਪ੍ਰੋਕਿਉਰਮੈਂਟ ਨੂੰ ਸਿਰੇ ਚਾੜ੍ਹਦੇ ਹਾਂ। ਸੋ ਇਸ ਵਾਰ ਵੀ ਵਿਪਰੀਤ ਹਾਲਾਤਾਂ ਦੇ ਬਾਵਜੂਦ, ਕਿਉਂਕਿ ਪੰਜਾਬ ਹੜ੍ਹਾਂ ਚੋਂ ਨਿਕਲ ਕੇ ਆਇਆ, ਬਹੁਤ ਵੱਡਾ ਕੁਦਰਤ ਨੇ ਸਾਨੂੰ ਚੁਣੌਤੀ ਦਿੱਤੀ ਜਿਹਦੇ ਤੋਂ ਅਸੀਂ ਸਹਿਜੇ ਸਹਿਜੇ ਸਟੇਬਲ ਹੋ ਰਹੇ ਹਾਂ। ਸੋ ਵਿਸ਼ੇਸ਼ ਤੌਰ ਤੇ ਇਹਨਾਂ ਹਾਲਤਾਂ ਦੇ ਅੰਦਰ ਜਦੋਂ ਅਸੀਂ ਪ੍ਰੋਕਿਉਰਮੈਂਟ ਸ਼ੁਰੂ ਕਰ ਰਹੇ ਹਾਂ ਤੇ ਕੋਈ ਨਵੀਆਂ ਚੁਣੌਤੀਆਂ ਵੀ ਰਹਿਣਗੀਆਂ, ਪਰ ਸਾਡਾ ਵਾਅਦਾ ਪੰਜਾਬ ਦੇ ਕਿਸਾਨਾਂ ਦੇ ਨਾਲ ਵੀ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ 'ਚੋਂ ਚੱਕਾਂਗੇ। ਤੇਈ ਸੌ ਉਨਾਨਵੇਂ ਰੁਪਏ ਜਿਹੜੀ ਐਮ ਐਸ ਪੀ ਡਿਕਲੇਅਰ ਕੀਤੀ ਉਹਦੇ ਮੁਤਾਬਕ। ਸੋ ਟੋਟਲ ਇੰਤਜ਼ਾਮ, ਚਾਹੇ ਮੰਡੀਆਂ 'ਚ ਸਾਫ਼ ਸਫਾਈ ਦਾ ਸਵਾਲ ਹੋਵੇ, ਪਾਣੀ ਦਾ ਸਵਾਲ ਹੋਵੇ ਜਾਂ ਕੋਈ ਮੈਡੀਕਲ ਸਹੂਲਤਾਂ ਦਾ ਸਵਾਲ ਹੋਵੇ, ਉਹਨਾਂ ਇਲਾਕਿਆਂ 'ਚ ਖਾਸ ਕਰਕੇ ਜਿੱਥੇ ਫਲੱਡ ਅਫੈਕਟਡ ਮੰਡੀਆਂ ਸਾਡੀਆਂ ਹੈਗੀਆਂ ਨੇ ਔਰ ਇੱਕ ਸੌ ਬਹੱਤਰ ਲੱਖ ਐਮਟੀ ਦਾ ਸਾਨੂੰ ਕੇਂਦਰੀ ਪੂਲ ਦੇ ਅੰਦਰ ਜਿਹੜਾ ਟਾਰਗੇਟ ਮਿਲਿਆ, ਉਹਦੇ ਲਈ ਅਸੀਂ ਇੱਕ ਸੌ ਨੱਬੇ ਲੱਖ ਐਮਟੀ ਦਾ ਪ੍ਰਬੰਧ ਕੀਤਾ ਪੰਜਾਬ ਦੇ ਅੰਦਰ।
ਕਾਬਿਲੇ ਗੌਰ ਹੈ ਕਿ ਮੰਡੀਆਂ 'ਚ ਝੋਨੇ ਦੀ ਖਰੀਦ ਲਈ ਢੁਕਵੇਂ ਪ੍ਰਬੰਧ ਕੀਤੇ ਗਏ ਨੇ, ਜਿਸ 'ਚ ਸਫਾਈ ਤੇ ਪੀਣ ਵਾਲੇ ਪਾਣੀ ਵੀ ਸ਼ਾਮਲ ਨੇ। ਕੇਂਦਰੀ ਪੂਲ ਤੋਂ ਸਤਾਰਾਂ ਦਸ਼ਮਲਵ ਦੋ ਮਿਲੀਅਨ ਮੀਟ੍ਰਿਕ ਟਨ ਦਾ ਟੀਚਾ ਪ੍ਰਾਪਤ ਹੋਇਆ ਹੈ, ਜਿਸ ਦੇ ਨਤੀਜੇ ਵਜੋਂ ਉੱਨੀ ਮਿਲੀਅਨ ਮੀਟ੍ਰਿਕ ਟਨ ਪ੍ਰਾਪਤ ਹੋਇਆ ਹੈ। ਆਲ ਇੰਡੀਆ ਕਾਂਗਰਸ ਕਮੇਟੀ ਦੇ ਅਬਜ਼ਰਵਰ ਅਤੇ ਰਾਜਸਥਾਨ ਵਿਧਾਨ ਸਭਾ ਦੇ ਸਾਬਕਾ ਸਪੀਕਰ ਸੀਪੀ ਜੋਸ਼ੀ ਅਤੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਸੀਨੀਅਰ ਆਗੂ ਸੀਪੀ ਮਿੱਤਲ ਅੰਮ੍ਰਿਤਸਰ ਪਹੁੰਚੇ। ਉਹਨਾਂ ਨੇ ਸ਼ਹਿਰ ਦੇ ਹਾਥੀ ਗੇਟ ਸਥਿਤ ਕਾਂਗਰਸ ਦਫ਼ਤਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ। ਇਸ ਮੌਕੇ ਉਹਨਾਂ ਨੇ ਆਖਿਆ ਕਿ ਕਾਂਗਰਸ ਨੂੰ ਇੱਕ ਸੰਗਠਨ ਦੇ ਤੌਰ ਤੇ ਮਜ਼ਬੂਤ ਕਰਨ ਲਈ ਜ਼ਿਲ੍ਹਾ ਪ੍ਰਧਾਨਾਂ ਦੀ ਚੋਣ ਆਨਲਾਈਨ ਫਾਰਮ ਦੇ ਰਾਹੀਂ ਕਰਵਾਈ ਜਾ ਰਹੀ ਹੈ। ਕਾਂਗਰਸ ਦਾ ਇਹ ਅਭਿਆਨ ਦੇਸ਼ ਭਰ 'ਚ ਚੱਲ ਰਿਹਾ ਹੈ ਤੇ ਇਸ ਦੇ ਤੀਜੇ ਚਰਨ ਤਹਿਤ ਪੰਜਾਬ, ਉੜੀਸਾ, ਝਾਰਖੰਡ ਤੇ ਉੱਤਰਾਖੰਡ 'ਚ ਜ਼ਿਲ੍ਹਾ ਪ੍ਰਧਾਨਾਂ ਦੀ ਚੋਣ ਹੋਣੀ ਹੈ। ਉਹਨਾਂ ਦੱਸਿਆ ਹੈ ਕਿ ਆਲ ਇੰਡੀਆ ਕਾਂਗਰਸ ਕਮੇਟੀ ਦੇ ਵੱਲੋਂ ਇੱਕ ਵਿਸ਼ੇਸ਼ ਪਰਫਾਰਮਾ ਜਾਰੀ ਕੀਤਾ ਗਿਆ ਹੈ। ਇਸ ਨੂੰ ਕਾਂਗਰਸ ਦਾ ਕੋਈ ਵੀ ਵਰਕਰ ਭਰ ਸਕਦਾ ਹੈ, ਭਾਵੇਂ ਉਹ ਬਲਾਕ ਪੱਧਰ ਦਾ ਪਦਾਧਿਕਾਰੀ ਹੋਵੇ ਜਾਂ ਜ਼ਿਲ੍ਹਾ ਪੱਧਰ ਤੇ ਕੰਮ ਕਰ ਰਿਹਾ ਹੋਵੇ। ਉਹਨਾਂ ਆਖਿਆ ਹੈ ਕਿ ਕਾਂਗਰਸ ਹਮੇਸ਼ਾ ਸਮਾਜ ਦੇ ਹਰ ਵਰਗ ਨੂੰ ਸੰਗਠਨ 'ਚ ਯੋਗਦਾਨ ਦੇਣ ਦਾ ਮੌਕਾ ਦਿੰਦੀ ਹੈ।
कांग्रेस कमेटी का अध्यक्ष फंक्शनल रूप में इतना इफेक्टिव होना चाहिए कि वो सब लोगों के सहयोग से कांग्रेस पार्टी के कार्यकर्ताओं, छोटे से छोटे कार्यकर्ता को साथ लेकर उनकी बात सुनकर ऐसे संगठन को चलाए। तो ऐसे व्यक्ति का चयन करना है जो व्यक्ति उन सब हमारे जो कार्यकर्ता है, जो अलग अलग समुदाय के हैं, एससी का भी है, एसटी का भी है, वुमेन भी है, यंग भी है, अलग अलग लोगों की अलग अलग एस्पिरेशन है, उन सबको समझते हुए उनको साथ लेकर संगठन को मजबूत करके आने वाले समय में किस तरह से हम इस, इस प्रदेश में कांग्रेस पार्टी को सशक्त राजनीतिक संगठन बनाए। और जो देश की राजनीतिक चुनौतियां हैं, सबसे बड़ी चुनौती वैचारिक आधार, आज देश में जिस तरह का वातावरण बना हुआ है उसमें हमारी नौजवान पीढ़ी के लोगों को समझाने की आवश्यकता है।
ਸੀਪੀ ਜੋਸ਼ੀ ਮੁਤਾਬਿਕ ਅੰਮ੍ਰਿਤਸਰ ਸ਼ਹਿਰੀ ਅਤੇ ਦਿਹਾਤੀ ਜ਼ਿਲ੍ਹਿਆਂ 'ਚ ਬਲਾਕ ਪੱਧਰ ਦੀਆਂ ਮੀਟਿੰਗਾਂ ਕੀਤੀਆਂ ਗਈਆਂ ਨੇ। ਹੁਣ ਜ਼ਿਲ੍ਹਾ ਪ੍ਰਧਾਨ ਲਈ ਉਮੀਦਵਾਰ ਆਨਲਾਈਨ ਫਾਰਮ ਰਾਹੀਂ ਅਰਜ਼ੀ ਦੇ ਸਕਦੇ ਨੇ। ਫਾਰਮਾਂ ਦੀ ਜਾਂਚ ਤੋਂ ਬਾਅਦ ਆਲ ਇੰਡੀਆ ਕਾਂਗਰਸ ਕਮੇਟੀ ਦੇ ਸੀਨੀਅਰ ਆਗੂ ਇਸ ਤੇ ਵਿਚਾਰ ਕਰਨਗੇ ਤੇ ਅੰਤਮ ਫੈਸਲਾ ਹੋਵੇਗਾ। ਜ਼ਿਕਰ ਕਰਦੇ ਹਾਂ ਫਿਲਮ ਇੰਡਸਟਰੀ ਦਾ। ਪੰਜਾਬੀ ਫਿਲਮ ਇੰਡਸਟਰੀ ਅਤੇ ਬਾਲੀਵੁੱਡ ਅਦਾਕਾਰ ਅਵਤਾਰ ਗਿੱਲ ਅਤੇ ਸਿਮਰਨ ਸਹਿਜਪਾਲ ਬਲਾਚੌਰ ਪਹੁੰਚੇ ਨੇ, ਜਿੱਥੇ ਉਹਨਾਂ ਨੇ ਇੱਕ ਨਵੀਂ ਫਿਲਮ ਦੀ ਸ਼ੁਰੂਆਤ ਦੇ ਲਈ ਪ੍ਰੈਸ ਕਾਨਫਰੰਸ ਕੀਤੀ ਹੈ। ਇਸ ਮੌਕੇ ਬੋਲਦਿਆਂ ਪੰਜਾਬੀ ਅਦਾਕਾਰ ਸਿਮਰਨ ਸਹਿਜਪਾਲ ਨੇ ਆਖਿਆ ਹੈ ਕਿ ਇੱਕ ਨਵੇਂ ਸਿਰਲੇਖ ਵਾਲੀ ਇਹ ਨਵੀਂ ਪੰਜਾਬੀ ਫਿਲਮ ਲਾਂਚ ਕੀਤੀ ਜਾ ਰਹੀ ਹੈ ਤੇ ਫਿਲਮ ਦੀ ਸ਼ੂਟਿੰਗ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕੀਤੀ ਜਾਵੇਗੀ, ਜਿਸ 'ਚ ਨਵਾਂ ਸ਼ਹਿਰ ਜ਼ਿਲ੍ਹਾ ਤੇ ਹਿਮਾਚਲ ਪ੍ਰਦੇਸ਼ ਵੀ ਸ਼ਾਮਲ ਹੈ। ਇਸ ਦੌਰਾਨ ਬਾਲੀਵੁੱਡ ਅਦਾਕਾਰ ਅਵਤਾਰ ਗਿੱਲ ਨੇ ਨਵੇਂ ਸਿਰਲੇਖ ਵਾਲੀ ਫਿਲਮ ਦੀ ਕਹਾਣੀ ਸੁਣ ਕੇ ਆਪਣੀਆਂ ਭਾਵੁਕ ਭਾਵਨਾਵਾਂ ਦਾ ਪ੍ਰਗਟਾਵਾ ਕੀਤਾ ਅਤੇ ਇਸ 'ਚ ਕੰਮ ਕਰਨ ਲਈ ਸਹਿਮਤੀ ਦਿੱਤੀ। ਉਹਨਾਂ ਅੱਗੇ ਆਖਿਆ ਹੈ ਕਿ ਰਾਜੂ ਵਰਮਾ ਦੁਆਰਾ ਲਿਖੀ ਗਈ ਇਹ ਫਿਲਮ ਇੱਕ ਸੰਦੇਸ਼ ਦਿੰਦੀ ਹੈ, ਪੈਸਾ ਸਾਨੂੰ ਹਰ ਜਗ੍ਹਾ ਖੁਸ਼ੀ ਨਹੀਂ ਦੇ ਸਕਦਾ, ਕਿਉਂਕਿ ਪਰਿਵਾਰਕ ਬੰਧਨ 'ਚ ਮਿਲਣ ਵਾਲੀ ਖੁਸ਼ੀ ਕਦੇ ਵੀ ਪੈਸੇ ਨਾਲ ਹਾਸਲ ਨਹੀਂ ਹੁੰਦੀ।
ਪਾਣੀ ਭਰ ਜਾਂਦਾ ਪਹਿਲੀ ਮੰਜ਼ਿਲ ਤੱਕ, ਗੱਡੀਆਂ ਡੁੱਬ ਜਾਂਦੀਆਂ, ਆਫਿਸ ਬੰਦ ਹੋ ਜਾਂਦੇ ਆ, ਟ੍ਰੇਨਾਂ ਬੰਦ ਹੋ ਜਾਂਦੀਆਂ, ਸਭ ਕੁਝ ਹੋ ਜਾਂਦਾ।
ਪਰ ਇਸ ਤਰ੍ਹਾਂ ਨਹੀਂ ਕਦੇ ਦੇਖਿਆ ਕਿ ਘਰ ਉੱਜੜ ਗਏ, ਡੰਗਰ ਮਰ ਗਏ, ਫਸਲਾਂ ਹੋ ਗਈਆਂ, ਆਪਣਾ ਪਾਣੀ ਦਸ ਦਸ ਫੁੱਟ ਹੋ ਗਿਆ, ਥੱਲੇ ਗਾਰਾ ਹੋ ਗਿਆ, ਰੇਤਾ ਹੀ ਰੇਤਾ ਹੋ ਗਿਆ। ਗਰੀਬ ਆਦਮੀ ਹੈ। ਹੁਣ ਰਾਸ਼ਨ ਦੀ ਕਮੀ ਕੋਈ ਨਹੀਂ ਹੈ, ਰਾਸ਼ਨ ਬਹੁਤ ਹੈ। ਇੰਨਾ ਰਾਸ਼ਨ ਆ ਗਿਆ ਕਿ ਲੋਕ ਕਹਿੰਦੇ ਘੱਟ ਕਰੋ, ਘੱਟ ਕਰੋ, ਪਰ ਇਹ ਬਹੁਤ ਲੰਬਾ ਟਾਈਮ ਲੱਗੂਗਾ ਇਹਨੂੰ ਠੀਕ ਹੋਣ ਨੂੰ। ਇਹ ਮਹੀਨੇ ਦੋ ਮਹੀਨੇ ਦਾ ਵੀ ਨਹੀਂ ਹੈ, ਇਹ ਇੰਨਾ ਜ਼ਿਆਦਾ ਵਿਗੜਿਆ ਹੋਇਆ, ਇਹਨੂੰ ਟਾਈਮ ਲੱਗੂਗਾ। ਔਰ ਇਹਦੇ ਵਾਸਤੇ ਹਰ ਆਦਮੀ ਜੋ ਵੀ ਜਿੰਨਾ ਵੀ ਕਰ ਸਕੇ, ਦੋ ਰੁਪਈਏ ਕਰੇ, ਪੰਜ ਰੁਪਈਏ ਕਰੇ ਜਾਂ ਪੰਜ ਕਰੋੜ ਕਰੇ, ਆਪਣੀ ਹੈਸੀਅਤ ਦੇ ਹਿਸਾਬ ਨਾਲ ਇਹਨੂੰ ਕਰਕੇ ਆਉਣਾ। ਔਰ ਮੈਂ ਤਾਂ ਸਲਾਮ ਕਰਦਾ, ਬੜੇ ਜਗ੍ਹਾ ਹੜ੍ਹ ਦੇਖਿਆ, ਪਰ ਆ ਜਿਹੜਾ ਪੰਜਾਬ ਦੀ ਕੌਮ ਹੈ, ਇਹਨਾਂ ਦੀ
ਸਾਡਾ
ਚੜ੍ਹਦੀ ਕਲਾ ਦੇ ਨਾਅਰੇ
ਇਹ ਇਹ ਤਾਂ ਕਮਾਲ ਹੀ ਨੇ।
ਪੰਜਾਬ ਜਿਹੜਾ ਹੈ ਉਹ ਚੜ੍ਹਦੀ ਕਲਾ ਚੋਂ ਕਦੇ ਡੁੱਬ ਹੀ ਨਹੀਂ ਸਕਦਾ, ਜਿੰਨਾ ਮਰਜ਼ੀ ਕੁਦਰਤੀ।
ਮਤਲਬ ਇਹਨਾਂ ਦੇ ਕੌਮ ਹੈ ਨਾ ਜਿਹੜੀ, ਮਾਰਸ਼ਲ ਕੌਮ ਹੈ ਜਿਹੜੀ, ਇਹ ਇਹਨੂੰ ਨਹੀਂ ਕੋਈ ਬਟਾਦਾ। ਲੋਕ ਹੱਸ ਰਹੇ ਨੇ, ਉਹ ਜਿਨ੍ਹਾਂ ਦੇ ਘਰੇ ਹੜ੍ਹ ਹੈ ਉਹ ਰੋਟੀਆਂ ਖਵਾ ਰਹੇ ਨੇ, ਚਾਹ ਪੁੱਛ ਰਹੇ ਨੇ, ਬੇਬੇ ਹੱਸ ਰਹੀ ਹੈ, ਬਾਪੂ ਹੱਸ ਰਿਹਾ। ਮਤਲਬ ਕਿੱਥੋਂ ਇੰਨਾ ਜਜ਼ਬਾ ਆਉਂਦਾ ਹੈ, ਕਿੱਥੋਂ ਤਾਕਤ ਆਉਂਦੀ ਹੈ, ਕਿੱਥੋਂ ਹਿੰਮਤ ਆਉਂਦੀ ਹੈ? ਬੰਨ ਲਾ ਤਾ ਬੋਰੀਆਂ ਭਰ ਭਰ ਕੇ ਪਾਣੀ ਦੇ ਵਿੱਚ, ਯਾਰ ਹੱਦ ਕਰ।
ਰਾਜੂ ਵਰਮਾ ਮੁਤਾਬਿਕ ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਲਿਖੀਆਂ ਨੇ ਤੇ ਇਹ ਫਿਲਮ ਲਿਖ ਕੇ ਉਹ ਬਹੁਤ ਖੁਸ਼ ਨੇ, ਕਿਉਂਕਿ ਇਹ ਸਮਾਜ ਨੂੰ ਇੱਕ ਸਕਾਰਾਤਮਕ ਸੰਦੇਸ਼ ਦੇਵੇਗੀ ਕਿ ਆਪਣੇ ਮਾਪਿਆਂ ਨੂੰ ਪਿਆਰ ਕਰਨਾ ਹੈ ਤੇ ਉਹਨਾਂ ਦਾ ਸਤਿਕਾਰ ਕਰਨਾ ਹੈ। ਅਵਤਾਰ ਗਿੱਲ, ਸਿਮਰਨ ਸਹਿਜਲਪਾਲ ਅਤੇ ਰਾਜੂ ਵਰਮਾ ਨੇ ਐਲਾਨ ਕੀਤਾ ਹੈ ਕਿ ਉਹ ਹੜ੍ਹ ਪੀੜਤਾਂ ਦੀ ਮਦਦ ਲਈ ਨਿੱਜੀ ਤੌਰ ਤੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨਗੇ ਤੇ ਜਿੰਨਾ ਸੰਭਵ ਹੋ ਸਕੇ ਸਹਾਇਤਾ ਪ੍ਰਦਾਨ ਕਰਨਗੇ। ਉਹਨਾਂ ਨੇ ਸਾਰਿਆਂ ਨੂੰ ਹੜ੍ਹ ਪੀੜਤਾਂ ਦੀ ਮਦਦ ਕਰਨ ਦੀ ਵੀ ਅਪੀਲ ਕੀਤੀ। ਸੋ ਇਹ ਸਨ ਅੱਜ ਦੀਆਂ ਤਾਜ਼ਾ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ। ਅੱਜ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।